ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਕੀ ਸਾਧ ਸੰਗਤ, ਚੇਤਿ ਗੋਵਿੰਦੁ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਕੱਲ੍ਹ ਨੂੰ ਸਾਧ ਸੰਗਤ ਚੇਤ ਦਾ ਮਹੀਨਾ ਆਰੰਭ ਹੋਣ ਲੱਗਿਆ ਹੈ, ਜੋ ਕਿ sikh dharam ਦਾ ਨਵਾਂ ਸਾਲ ਆਰੰਭ ਹੋਣ ਲੱਗਿਆ ਹੈ। ਸੋ ਆਓ ਸਾਰੇ ਚੜ੍ਹਦੀ ਕਲਾ ਦੇ ਨਾਲ dhan guru nanak ਦੇਵ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਨਵਾਂ ਸਾਲ ਚੜ੍ਹਦੀ ਕਲਾ ਨਾਲ ਮਨਾਈਏ। ਸਿੱਖਾਂ ਪੱਤੀ ਦਰਵਾਜ਼ੇ ਪਿੰਡ ਰਸ਼ੀਨ ਤੇ ਚਾਹ ਦੇ langur ਲੱਗਣਗੇ, ਹੋਰ ਵੀ ਕਈ ਤਰ੍ਹਾਂ ਦੇ ਪਦਾਰਥ ਵਰਤਣਗੇ। ਸੋ ਸਾਰੇ ਆਪਾਂ ਰਲ ਮਿਲ ਕੇ ਚੜ੍ਹਦੀ ਕਲਾ ਦੇ ਨਾਲ ਨਵਾਂ ਸਾਲ ਮਨਾਈਏ, ਕਿਉਂਕਿ ਆਪਣਾ ਸਾਂਝਾ ਨਵਾਂ ਸਾਲ ਹੈ sikh dharam ਦਾ। ਜਿਸ ਤਰ੍ਹਾਂ ਆਪਾਂ ਹੋਰਾਂ ਈਸਵੀ ਸੰਨ, ਵਿਕਰਮੀ ਸੰਨ ਨੂੰ ਮਨਾਉਂਦੇ ਹਾਂ, ਇਸੇ ਤਰ੍ਹਾਂ ਆਪਾਂ sikh dharam ਆਪਣੇ ਨਵੇਂ ਸਾਲ ਨੂੰ ਵੀ ਯਾਦ ਰੱਖੇ, ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਸਾਡਾ ਨਵਾਂ ਸਾਲ ਕਦੋਂ ਆਰੰਭ ਹੁੰਦਾ ਹੈ, ਤਾਂ ਕਿ ਅਸੀਂ ਆਪਣੇ ਗੁਰੂ ਨਾਲ, ਗੁਰੂ ਕਿਆਂ ਨਾਲ ਜੁੜ ਕੇ ਸਾਧ ਸੰਗਤ ਬਾਣੀ ਔਰ ਬਾਣੇ ਦਾ ਸਤਿਕਾਰ ਕਰੀਏ, ਬਾਣੀ ਤੇ ਬਾਣੇ ਨੂੰ ਪਿਆਰ ਕਰੀਏ। ਆਪਣੇ ਸਾਧ ਸੰਗਤ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਵੱਲੋਂ ਦਰਸਾਏ ਹੋਏ ਮਾਰਗਦਰਸ਼ਨ ਸਾਧ ਸੰਗਤ ਉਹਨਾਂ ਦੇ ਰਸਤੇ ਤੇ ਚੱਲ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਬੇਨਤੀ ਹੈ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਔਰ ਵੱਧ ਤੋਂ ਵੱਧ ਹਾਜ਼ਰੀ ਲਵਾ ਕੇ ਸਾਧ ਸੰਗਤ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਜਿੱਥੇ ਆਪ ਸੰਗਰਾਂਦ ਦੇ ਦਿਹਾੜੇ ਤੇ ਗੁਰੂ ਸਥਾਨਾਂ ਤੇ ਜਾ ਕੇ ਹਾਜ਼ਰੀਆਂ ਲਵਾਵੋਗੇ, ਸੋ ਸਾਧ ਸੰਗਤ ਸਿੱਖਾਂ ਪੱਤੀ ਦਰਵਾਜ਼ੇ ਤੇ ਵੀ ਸਾਧ ਸੰਗਤ langur ਵਿੱਚ ਹਾਜ਼ਰੀ ਲਵਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।